ਜ਼ਿਲ੍ਹੇ ਦੀ 시ਰੀ ਹਰਗੋਬਿੰਦਪੁਰ ਨਗਰ ਕੌਂਸਲ ਦੇ ਵਿੱਚ ਨਗਰ ਕੌਂਸਲ ਪ੍ਰਧਾਨ ਨਵਦੀਪ ਪੰਨੋ ਅਤੇ ਐਮਸੀ ਸੁਮੇਤ 시ਰੀ ਹਰਗੋਬਿੰਦਪੁਰ ਦੇ ਵਸਨੀਕਾਂ ਵੱਲੋਂ ਕੀਤੀ ਪ੍ਰੈਸ ਵਾਰਤਾ ਦੌਰਾਨ ਨਜਾਇਜ਼ ਪਰਚਿਆਂ ਤੋਂ ਤੰਗ ਅਤੇ ਸਿਆਸੀ ਦਬਾਅ ਕਾਰਨ ਪੁਲਿਸ ਦੀ ਤੱਕੇਸ਼ਾਈ ਦੇ ਵਿਰੁੱਧ ਪ੍ਰੈਸ ਵਾਰਤਾ ਵਿੱਚ ਪਹੁੰਚੀਆਂ ਬੀਬੀਆਂ ਵੱਲੋਂ ਐਮਐਲਏ 시ਰੀ ਹਰਗੋਬਿੰਦਪੁਰ ਦੇ ਖਿਲਾਫ ਚਮਕੇ ਨਾਰੇਬਾਜ਼ੀ ਕਰਦੇ ਹੋਏ ਕੈਮਰੇ ਸਾਹਮਣੇ ਪੜਾਅਸ ਕੱਢੀ ਗਈ। ਇਸ ਮੌਕੇ ਜਿੱਥੇ ਨਗਰ ਕੌਂਸਲ ਪ੍ਰਧਾਨ ਨਵਦੀਪ ਪੰਨੋ ਨੇ ਕਿਹਾ ਹੈ ਕਿ ਐਮਸੀ ਗੁਰਪ੍ਰੀਤ ਸਿੰਘ ਦੇ ਖਿਲਾਫ ਸਿਆਸੀਅਤ ਤੇ ਪੁਲਿਸ ਵੱਲੋਂ ਗਲਤ ਤਰੀਕੇ ਨਾਲ ਕੇਸ ਦਰਜ ਕਰਦੇ ਹੋਏ ਇਮਾਨਦਾਰ ਐਮਸੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਹਾਈ ਹਾਈ ਕਵਾਸੀ ਆਪਸ ਹਾਈ ਹਾਈ ਕਵਾਸੀ ਆਪਸ ਹਾਈ ਹਾਈ ਕਵਾਸੀ ਆਪਸ ਹਾਈ ਹਾਈ ਸਾਰੀ ਸੰਗਤ ਦਾ ਧੰਨਵਾਦ ਕਰਦਾ ਅੱਜ ਇਹ ਸੰਗਤ ਕਿਸੇ ਸੱਦੇ ਤੇ ਜਾਂ ਬਲਾਵੇ ਤੇ ਨਹੀਂ ਆਈ। ਅੱਜ ਇਹ ਸੰਗਤ ਇੱਕ ਰੋਸ ਚ ਇੱਕ ਵਿਰੋਧ ਚ ਇੱਕ ਧੱਕੇਸ਼ਾਹੀ ਦੇ ਵਿਰੋਧ ਚ ਇੱਥੇ ਨਗਰ ਕੌਂਸਲ ਦੇ ਵਿੱਚ ਜਿਹੜਾ ਕਰ ਲਈ ਆਈ ਆ ਮੈਂ ਅੱਜ ਇਹ ਪ੍ਰੈਸ ਕਾਨਫਰੰਸ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਕਿਸ ਲਈ ਰੱਖੀ ਆ ਇਹ ਪ੍ਰੈਸ ਕਾਨਫਰੰਸ ਦਾ ਕਾਰਨ ਇਹ ਆ ਕਿ ਮੇਰੇ ਬਹੁਤ ਸਤਕਾਰ ਤੇ ਮੇਰਾ ਵੱਡਾ ਭਰਾ ਕਾਉਂਸਲਰ ਸਰਦਾਰ ਗੁਰਪ੍ਰੀਤ ਸਿੰਘ ਛੈਣੀ ਜਿਨ੍ਹਾਂ ਦੀ ਵਾਈਫ ਉਹਨਾਂ ਦੀ ਕਾਉਂਸਲਰ ਆ ਬੀਬੀ ਹਰਜਿੰਦਰ ਕੌਰ ਜੀ ਉਹਨਾਂ ਦੇ ਪਤੀ ਜਿਹੜੇ ਨੇ ਗੁਰਪ੍ਰੀਤ ਸਿੰਘ ਛੈਣੀ ਉਹਨਾਂ ਦੇ ਉੱਤੇ ਜਿਹੜਾ ਆ ਪਿਛਲੇ ਦਿਨੀਂ ਪੁਲਿਸ थाना ਸ਼੍ਰੀ ਹਰਗੋਬਿੰਦਪੁਰ ਵੱਲੋਂ ਨਜਾਇਜ਼ ਮਾਈਨਿੰਗ ਦਾ ਪਰਚਾ ਦੇ ਕੇ ਉਹਨਾਂ ਦੀ ਜੀਸੀਪੀ ਫੜ ਕੇ ਉਹਨਾਂ ਦੀ ਟਰੈਕਟਰ ਟਰਾਲੀ ਫੜ ਕੇ ਸਾਰਾ ਕੁਛ ਤੇ ਉਹਨਾਂ ਦਾ ਅੰਦਰ ਜਿਹੜਾ ਉਹ ਲਾ ਦਿੱਤਾ ਗਿਆ ਆ ਇਸ ਗੱਲ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਕਾਰਨ ਕੀ ਆ ਇਹਨਾਂ ਗੱਲਾਂ ਦਾ ਕਿਉਂ ਹੋਇਆ ਸ਼ਿਆਸੀ ਸ਼ਹਿ ਐਡਵੋਕੇਟ ਐਮ ਐਲ ਏ ਅਮਰਪਾਲ ਸਿੰਘ ਦੇ ਕਹਿਣ ਦੇ ਉੱਤੇ ਪੁਲਿਸ ਨੇ ਧੱਕੇ ਨਾਲ ਫੜ ਕੇ ਨਜਾਇਜ਼ ਮਾਈਨਿੰਗ ਦਾ ਪਰਚਾ ਦਿੱਤਾ ਮਾਈਨਿੰਗ ਕੀ ਸੀ ਕਿਸੇ ਵੀ ਪੰਜਾਬ ਦੇ ਵਿੱਚੋਂ ਮਿੱਟੀ ਦੀ ਪਰਮਿਸ਼ਨ ਮਿਲ ਜਾਂਦੀ ਆ ਪਰ ਜਿਹੜੀ ਢਾਏ ਤੇ ਪੱਸਰ ਵਾਲੀ ਭਰਤੀ ਵਾਲੀ ਰੇਤਾ ਉਹਦੀ ਪਰਮਿਸ਼ਨ ਜਿਹੜੀ ਨਹੀਂ ਦਿੱਤੀ ਜਾਂਦੀ ਉਸ ਜਗ੍ਹਾ ਦੇ ਉੱਤੇ ਕਿਉਂਕਿ ਜਦੋਂ ਅਸੀਂ ਕੋਈ ਗਲੀ ਬਣਾਉਨੇ ਆ ਟੈਂਡਰ ਦਿੱਤਾ ਜਾਂਦਾ ਸਰਕਾਰੀ ਠੇਕੇਦਾਰ ਨੂੰ ਉਸ ਗਲੀ ਦੇ ਵਿੱਚ ਰੇਤਾ ਬੱਜਰ ਸਾਰਾ ਕੁਝ ਘਟਕਾ ਮਿਕਸ ਕਰਕੇ ਦਿੱਤਾ ਜਾਂਦਾ ਉਹਨੂੰ ਸਾਰੇ ਪੈਸੇ ਉਹ ਚ ਅਡਜਸਟ ਕੀਤੇ ਹੁੰਦੇ ਆ ਉਹ ਠੇਕੇਦਾਰ ਦੇ ਹੁੰਦੇ ਆਪਣੀ ਮਿੱਟੀ ਪਾਉਣੀ ਸੀ ਸਰਕਾਰੀ ਤੌਰ ਤੇ ਔਰ ਗਲੀ ਕਿਹਦੀ ਬਣਾ ਰਿਆ ਸੀ ਐਡਵੋਕੇਟ ਅਮਰਪਾਲ ਦੇ ਘਰ ਨੂੰ ਜਾਂਦੀ ਉਹਦੀ ਗਲੀ ਬਣਾ ਰਿਆ ਸੀ ਜਿਹਦੇ ਵਿੱਚ ਭਰਤੀ ਪਾਉਣ ਵਾਲੀ ਰੇਤਾ ਗੋਪੀ ਜੀ ਹੋਣਾ ਨੇ ਉਹ ਜਗ੍ਹਾ ਦੇ ਵਿੱਚ ਪਾਈ ਮੈਨੂੰ ਮੈਂ ਸਭ ਤੋਂ ਪਹਿਲਾਂ ਤੁਹਾਡੇ ਇਸ ਮਾਦੀਮ ਰਾਈ ਸਰਕਾਰ ਨੂੰ ਹਲਕਾ ਵਿਦੈਕ ਨੂੰ ਔਰ ਥਾਣਾ ਸ਼੍ਰੀ ਹਰਗਵਿੰਦਪੁਰ ਦੀ ਪੁਲਿਸ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਮੈਨੂੰ ਇਸ ਗੱਲ ਦਾ ਜਵਾਬ ਦਿੱਤਾ ਜਾਵੇ ਕਿ ਕੀ ਜਿਹੜੀਆਂ ਮੈਂ ਗਲੀਆਂ ਬਣਾਉਣੀਆਂ ਆ ਉਹਦੇ ਵਿੱਚ ਬੁੱਕਾਂ ਨਾਲ ਰੇਤਾ ਪਾਵਾਂ ਜਾਂ ਚਮਚਿਆਂ ਨਾਲ ਪਾਵਾਂ ਕਿਸ ਚੀਜ਼ ਨਾਲ ਰੇਤਾ ਪਾਵਾਂ ਨਗਰ ਕੌਂਸਲ ਦੇ ਵਿੱਚ ਜਿਹੜੀ ਰੀਤਾ ਪਾਈ ਜਾ ਰਹੀ ਭਰਤੀ ਪਵਾ ਰੇ ਸੀ ਅਸੀਂ ਉਹ ਸਟਰਕਚਰ ਟਰਾਲੀ ਨੂੰ ਨਜਾਇਜ਼ ਤੌਰ ਤੇ ਫੜ ਕੇ ਜਿਹੜਾ ਇਹਨਾਂ ਨੇ ਪਰਚਾ ਦਿੱਤਾ ਜਿਹੜਾ ਠੇਕੇਦਾਰ ਨੂੰ ਟੈਂਡਰ ਦਿੱਤਾ ਗਿਆ ਉਹ ਟੈਂਡਰ ਵਾਲਾ ਬੰਦਾ ਜਿਹੜਾ ਨਗਰ ਕੌਂਸਲ ਦੀਆਂ ਗਲੇ ਘਰੇਤਾ ਪਾ ਰਿਹਾ ਸੀ ਕਿਉਂਕਿ ਇਹ ਲੋਕ ਇਸ ਲੋਕ ਦੇ ਨਕਰੇ ਹੋਏ ਲੋਕ ਇਥੋਂ ਦੇ ਚੋਰ ਤੇ ਚਵਲ ਤੇ ਠੱਗ ਜਿਹੜਾ ਚਵਲ ਸਾਡੇ ਸ਼ਹਿਰ ਦੀ ਆ ਮੈਂ ਗੱਲ ਕਰਦਾ ਆਪਣੇ ਸ਼ਹਿਰ ਦੇ ਨਿੱਕੇ ਨਿੱਕੇ ਦੀ ਜਿਨ੍ਹਾਂ ਦੀ ਸ਼ਹਿਤ ਹੈ ਐਮ ਐਲ ਏ ਸਾਹਿਬ ਨੇ ਉਹਨਾਂ ਦੇ ਕਹਿਣ ਤੇ ਇਹ ਪਰਚਾ ਦਰਜ ਕਰਾਇਆ ਮੈਂ ਤੁਹਾਡੇ ਮਾਣੋਂ ਇੱਕ ਆਲ ਐਮਐਲਏ ਸਾਹਿਬ ਨੂੰ ਕਹਿਣਾ ਚਾਹੁੰਦਾ ਐਮਐਲਏ ਸਾਹਿਬ ਇਸ ਇੱਕ ਚਵਲ ਕਰਕੇ ਅੱਜ ਇਹਦਾ ਪਰਿਵਾਰ ਨਕਾਰਿਆ ਹੋਇਆ ਆਪਣੇ ਘਰ 'ਚ ਬੈਠਾ ਆ ਤੇ ਇਹ ਗੱਲ ਯਾਦ ਰੱਖਿਓ ਉਹ ਦਿਨ ਦੂਰ ਨਹੀਂ ਅੱਜ 6 ਪਰਚੇ ਅੱਜ 6 ਪਰਚੇ ਜਿਹੜੇ ਆ ਸ੍ਰੀ ਹਰਗੋਬਿੰਦਪੁਰ ਦੇ ਵਿੱਚ ਨਜਾਇਜ਼ ਹੋ ਚੁੱਕੇ ਨੇ ਤੇ ਲੋਕ ਤੁਹਾਡੇ ਵਿਰੋਧ ਨੇ ਕਦੇ ਸ੍ਰੀ ਹਰਗੋਬਿੰਦਪੁਰ 'ਚ ਆ ਕੇ ਕਿਸੇ ਦਾ ਦੁੱਖੜਾ ਦਾ ਫੋਲ ਕੇ ਸਿਕੋ ਢਾਈਆਂ ਸਾਲਾਂ ਚ ਇੱਕ ਚਵਾਨੀ ਦੀ ਗ੍ਰਾਂਟ ਤਾਂ ਤੁਸੀਂ ਮੇਰੇ ਸ਼ਹਿਰ ਨੂੰ ਦੇ ਨਹੀਂ पाए ਤੇ ਪਰਚੇ ਤੁਸੀਂ ਕੌਂਸਲਰਾਂ ਤੇ ਦਰਜ ਕਰਾ ਕੇ ਤੇ ਕੀ ਮੇਰੀਆਂ ਗਲੀਆਂ ਦਾ ਕੰਮ ਬੰਦ ਕਰ ਦਿਓ ਤੁਸੀਂ ਗਲੀਆਂ ਦਾ ਕੰਮ ਬੰਦ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਐ ਇਹ ਸਾਰੇ ਲੋਕ ਅੱਜ ਇਸ ਗੱਲ ਦੇ ਵਿਰੋਧ ਚ ਆਏ ਔਰ ਦੂਜੀ ਗੱਲ ਮੈਂ ਦੱਸਣਾ ਚਾਹੁੰਦਾ ਕਿ ਇਸ ਬੰਦੇ ਨੂੰ ਨਗਰ ਕੌਂਸਲ ਚ ਜਿਹੜੀ ਮਿੱਟੀ ਗੁਰਪ੍ਰੀਤ ਸਿੰਘ ਸ਼ੈਣੀ ਪਾ ਰਿਆ ਸੀ ਉਹ ਤਾਂ ਤੁਸੀਂ ਫੜ ਕੇ ਉਸ ਬੰਦੇ ਨੂੰ ਜਿਹੜਾ ਆ ਅੰਦਰ ਦੇ ਉਥੇ ਉਹਦੇ ਪਰਚਾ ਦਰਜ ਕਰ ਦਿੱਤਾ ਸੰਦ ਫੜ ਕੇ ਸਾਰੇ ਅੰਦਰ ਦੇ ਤੇ ਉਹਦਾ ਡਰਾਈਵਰ ਫੜ ਕੇ ਜਿਹੜਾ ਇਹਨਾਂ ਦਾ ਬੇਟਾ ਸੀਗਾ ਜਿਹੜਾ ਤੁਸੀਂ ਉਹਨਾਂ ਨੂੰ ਫੜ ਕੇ ਬੀਬੀ ਮਨਜੀਤ ਕੌਰ ਦੇ ਬੇਟੇ ਨੂੰ ਜਿਹੜਾ ਤੁਸੀਂ ਜੇਲ੍ਹ 'ਚ ਘੱਡ ਦਿੱਤਾ 92 ਨੰਬਰ ਐਫ ਆਈ ਆਰ ਤੁਸੀਂ ਜਿਹੜੀ ਉਹਦੇ ਤੇ ਲਾਂਚ ਕਰ ਦਿੱਤੀ ਐਮ ਐਲ ਏ ਸਾਹਿਬ ਟਿੱਪਲ ਸੁਪਰਡੈਂਟ ਸ਼੍ਰੀ ਹਰਗਵਿੰਦਪੁਰ ਤੇ ਮੈਂ ਅਪੀਲ ਕਰਦਾ ਕਿਉਂਕਿ ਬਹੁਤ ਅੱਛੇ ਤੇ ਇਮਾਨਦਾਰ ਨੇ ਸਾਡੇ ਇੱਥੋਂ ਦੇ ਐਸ ਐਸ ਪੀ ਬਟਾਲੇ ਜਿਹੜੇ ਆਏ ਨੇ ਬਹੁਤ ਵਧੀਆ ਨੇ ਮੈਨੂੰ ਉਹਨਾਂ ਤੇ ਮਾਣ ਵੀ ਇਤਿਹਾਸ ਵੀ ਆ ਕਿਉਂਕਿ ਉਹ ਨਵੇਂ ਆਏ ਨੇ ਔਰ ਇੱਥੇ ਡਿਪਟੀ ਸਾਹਿਬ ਨੂੰ ਵੀ ਲੱਗਿਆ ਉਹਨੂੰ ਚੰਦ ਦੇਣੀ ਹੋਏ ਆ ਦੋਨਾਂ ਅਫਸਰਾਂ ਤੋਂ ਮੈਂ ਮੰਗ ਕਰਦਾ ਮੈਨੂੰ ਆਸ ਹੈ ਨਾ ਤੋਂ ਇਨਸਾਫ ਮਿਲਦੀ ਕਿ ਅੱਜ ਉਹਦਾ ਐਮਐਲਏ ਸਾਹਿਬ ਤੁਸੀਂ ਕੰਮ ਬੰਦ ਕਰਾਇਆ ਨਹੀਂ ਜਿੱਥੇ ਅੱਜ ਠੀਰੋਵਾਲ ਪਿੰਡ ਦੇ ਵਿੱਚ ਮੇਰਾ ਪਿੰਡ ਠੀਰੋਵਾਲ ਉਹਦੇ ਢਾਇਆ ਦੇ ਵਿੱਚ মিডিਆ ਲੈ ਕੇ ਜਾਣਾ ਜੇ 200 200 ਪਟ ਪਟ ਕੇ ਥਲੇ ਮਿੱਟੀ ਤੇ ਤੁਸੀਂ ਪਾਣੀ ਨਹੀਂ ਧਰਤੀ ਦੇ ਉੱਤੇ ਲਿਆਤਾ ਤੇ ਤੁਹਾਨੂੰ ਮੈਂ ਜਾ ਕੇ ਉੱਥੇ ਵਿਖਾਉਦਾ ਮੇਰੇ ਨਾਲ ਜਾ ਕੇ ਉੱਥੇ ਵੇਖੋ ਬੜੀ ਮਾੜੀ ਬਨੂਆ ਦੇ ਵਿੱਚ ਪਿੰਡ ਖੋਖਰਵਾਲ ਦੇ ਵਿੱਚੋਂ ਡੱਗ ਭੱਗ ਰੋਜ਼ 50 ਟਰੱਕ ਜਿਹੜੇ ਆ ਮਾਈਨਿੰਗ ਦੇ ਭਰਕੇ ਜਿਹੜੇ ਨਿਕਲ ਰਹੇ ਆ ਤੇ ਥਾਦੇ ਤੇ ਜਾ ਰਿਹਾ ਤੇ 5 ਲੱਖ ਰੁਪਏ ਦੀ ਕਮਾਈ ਹੋ ਰਹੀ ਆ ਤੇ ਵੰਡੀ ਜਾ ਰਹੀ ਆ ਇੱਥੇ ਸਾਰਿਆਂ ਦੇ ਵਿੱਚ ਇਹਨਾਂ ਦੇ ਵਧਾ ਇੱਕ ਸਾਹ ਦੇ ਤੇ ਇਹਨਾਂ ਦੇ ਚਿਹਤਿਆਂ ਦੇ ਵਿੱਚ ਵੰਡੀ ਜਾ ਉਹਦਾ ਚਿੱਟੀ ਰੇਤਾ ਜਿਹੜੀ ਕੱਢ ਕੇ 35 35 40 40 ਹਜ਼ਾਰ ਦਾ ਟਰੱਕ ਵੇਚਦਾ ਉਹ ਤਾਂ ਤੁਸੀਂ ਬੰਦ ਨਹੀਂ ਕਰਾਇਆ ਜੋ ਪ੍ਰੂਫ ਤੌਰ ਤੇ ਦੱਸਦੇ ਆ ਐਮ ਐਲ اے ਸਾਹਿਬ ਦੀ ਇੱਕ ਨਾਲ ਰਹਿੰਦੇ ਬੰਦੇ ਐਮ ਐਲ اے ਸਾਹਿਬ ਦੀ ਨੇ ਐਮ ਐਲ اے ਸਾਹਿਬ ਦੇ ਨਾਲ ਰਹਿੰਦੇ ਇੱਕ ਚਿਹਤਿਆਂ ਦੀ ਫੈਕਟਰੀ ਆ ਉਥੇ ਕਮਾਣ ਉਹਦੇ ਪਹਿਲਾਂ ਹੀ ਕੋਈ ਜਿਹੜਾ ਰੋਡ ਜਾਂਦਾ ਕੌੜਿਆਂ ਨੂੰ ਉਹਦੇ ਰੋਡ ਦੇ ਨਾਲ ਲੱਗੀ ਆ ਜਾ ਕੇ ਚੈੱਕ ਕਰ ਲੋ ਤਿੰਨ ਟਰੱਕ ਰੇਤਾ ਦੇ ਲੱਤੇ ਪਏ ਜੇ ਉੱਥੇ ਉਸੇ ਮਾਈਨਿੰਗ ਚਿੱਟੀ ਦੇ ਨਜਾਇਜ਼ ਮਾਈਨਿੰਗ ਦੇ ਉੱਥੇ ਜਾ ਕੇ ਭਰੀ ਤੇ ਸਾਡੀ ਇੱਕ ਗੜੀ ਬਣ ਲੱਗੀ ਜੇ ਸ਼ਹਿਰ ਚ ਕਿਉਂਕਿ ਤੁਸੀਂ ਹਲਕਾ ਵਿਧਾਇਕ ਅੰਮਰਪਾਲ ਜੀ ਨੂੰ ਮੈਂ ਕਹਿਣਾ ਚਾਹੁੰਦਾ ਤੁਸੀਂ ਸਤਕਾਰਯੋਗ ਹੋ ਮੇਰਾ ਤੁਹਾਡੇ ਨਾਲ ਪਰਸਨਲ ਹੀ ਕੋਈ ਨਹੀਂ ਪਰ ਸਿਆਸੀ ਤੌਰ ਤੇ ਤੁਸੀਂ ਜਿਹੜਾ ਨੁਕਸਾਨ ਕਰ ਰਹੇ ਹੋ ਦੇਖੋ ਅੱਜ ਮੇਰੀਆਂ ਗਲੀਆਂ ਬਣਨ ਨੂੰ ਤੁਸੀਂ ਰੋਕ ਰਹੇ ਹੋ ਇਹ ਗਲਤ ਕਰ ਰਹੇ ਹੋ ਤੁਸੀਂ ਇਹ ਕੰਮ ਮੇਰਾ ਨਹੀਂ ਮੈਂ ਆਪਦੇ ਘਰ ਦੀਆਂ ਗਲੀਆਂ ਨਹੀਂ ਬਣਾਉਂਦਾ ਜੰਨਾ ਲੋਕਾਂ ਨੇ ਤੁਹਾਨੂੰ ਛੁੜ ਕੇ ਭੇਜਿਆ ਉਹਨਾਂ ਲੋਕਾਂ ਦਾ ਔਰ ਇੱਕ ਗੱਲ ਮੈਂ ਐਮਐਲਏ ਸਾਹਿਬ ਨੂੰ ਹੋਰ ਕਹਿਣੀ ਚਾਹੂੰਗਾ ਐਮਐਲਏ ਸਾਹਿਬ ਇਹ ਉਹੀਓ ਗੁਰਪ੍ਰੀਤ ਸਿੰਘ ਸ਼ੈਣੀ ਆ ਜਿਹਦੀ ਜੀਸੀਪੀ ਖੜ ਕੇ ਤੁਸੀਂ ਕਿਸ਼ਨਗੋੜ ਚ ਸਰਦਾਰ ਸਰਦੂਲ ਸਿੰਘ ਦੀ ਕੰਧ ਤੜਾਈ ਸੀ ਇਹ ਉਹੀਓ ਜੀਸੀਪੀ ਆ ਜਿਹੜੀ ਅੰਦਰ ਦੁਆਈ ਇਹ ਐਮਐਲਏ ਸਾਹਿਬ ਉਹੀਓ ਜੀਸੀਪੀ ਆ ਜਿਹੜੀ ਤੁਹਾਡੇ ਕਹਿਣ ਦੇ ਉੱਤੇ ਤੁਹਾਡੇ ਘਰ ਦੇ ਲਾਗੇ ਬਣੀਆਂ ਮੜੀਆਂ ਦੇ ਵਿੱਚ ਫ੍ਰੀ ਮਿੱਟੀ ਪਾ ਕੇ ਆਉਂਦਾ ਰਿਹਾ ਇਹ ਓਏ ਓਏ ਜੀਸੀਪੀ ਆ ਇਹ ਓਏ ਓਏ ਜੀਸੀਪੀ ਐਮਐਲਏ ਸਾਹਿਬ ਜਿਹਦੇ ਕੋਲੋਂ ਤੁਸੀਂ ਧੱਕੇਸ਼ਾਈਆਂ ਕਰਾਉਂਦੇ ਹੁੰਦੇ ਸੀ ਤੇ ਮੰਗਾਉਂਦੇ ਹੁੰਦੇ ਸੀ ਤੇ ਅੱਜ ਤੁਸੀਂ ਫੜ ਕੇ ਥਾਣੇ ਚਲਵਾਤੀਆਂ ਉਹ ਪਿੰਡਾਂ ਦੀਆਂ ਕਿਉਂ ਨਹੀਂ ਲਾਈਆਂ ਜਾਂਦੀਆਂ ਮੈਂ ਤਿੰਨ ਦਿਨ ਦਾ ਅਲਟੀਮੇਟਿਵ ਦਿੰਦਾ ਥਾਣਾ ਸ਼੍ਰੀ ਹਰਗੋਬਿੰਦਪੁਰ ਦੀ ਪੁਲਿਸ ਨੂੰ ਉਹਨਾਂ ਦੇ ਉੱਤੇ ਅੱਜ ਸ਼ਾਮ ਤੋਂ ਪਹਿਲਾਂ ਪਹਿਲਾਂ ਫੜ ਕੇ ਪਰਚੇ ਦਰਜ ਕਰਨ ਜਾ ਕੇ ਉਹਨਾਂ ਦਾ ਨਹੀਂ ਪਤਾ ਤੇ ਮੈਨੂੰ ਨਾਲ ਲੈ ਕੇ ਜਾਣ ਮੈਂ ਕੱਲੀ ਕੱਲੀ ਖੱਡ ਵਿਖਾਉਣਾ ਜਾ ਕੇ ਤੇ ਰਾਤ ਨੂੰ ਜਾਂਦੀਆਂ ਗੱਡੀਆਂ ਦੀਆਂ ਵੀਡੀਓ ਦੰਨਾ ਤੁਹਾਨੂੰ ਨੰਬਰ ਆ ਸਵੇਤ ਵੀਡੀਓ ਦੰਨਾ ਤੇ ਕਿਹੜੇ-ਕਿਹੜੇ ਬੰਦੇ ਉੱਥੇ ਕੰਮ ਕਰ ਰਿਹਾ ਤੇ ਕਿਹੜੇ ਤੁਹਾਡੇ ਚਹੇਤੇ ਜਿਹੜੇ ਕੰਮ ਕਰਾ ਰਿਹਾ ਪੁਲਿਸ ਪ੍ਰਸ਼ਾਸਨ ਨੂੰ ਮੈਂ ਅਪੀਲ ਕਰਦਾ ਕਿ ਤਿੰਨ ਦਿਨ ਦੇ ਵਿੱਚ ਵਿੱਚ ਪਹਿਲਾਂ ਉਹ ਮਾਈਨਿੰਗ ਬੰਦ ਕਰਕੇ ਪਰਚਾ ਦਰਜ ਹੋਣਾ ਚਾਹੀਦਾ ਅੱਜ ਸ਼ਾਮ ਤੋਂ ਪਹਿਲਾਂ ਨਹੀਂ ਤੇ ਮੈਂ ਮੇਰੇ ਨਾਲ ਹਲਕਾ ਇੰਚਾਰਜ ਖਲੋਤੇ ਨੇ ਮਨਦੀਪ ਰੰਗੜ ਨਗਲ ਸਮੁੱਚੀ ਟੀਮ ਕਾਂਗਰਸ ਦੀ ਤੇ ਸ਼੍ਰੀ ਹਰਗੋਬਿੰਦਪੁਰ ਦੇ ਲੋਕ ਜਿਹੜੇ ਗੋਪੀ ਨੂੰ ਪਿਆਰ ਕਰਦੇ ਆ ਜਿਹੜੇ ਗੋਪੀ ਤੋਂ ਜਾਣ ਮਾਰਦੇ ਆ ਇੱਕ ਨੇਕ شریف ਕਿਸੇ ਨਾਲ ਲੜਨ ਵਾਲਾ ਬੰਦਾ ਨਹੀਂ ਇੱਕ ਇੱਕ ਇਮਾਨਦਾਰ ਇੱਕ ਸੱਚੇ ਦਿਲ ਵਾਲਾ ਮੇਰਾ ਕਾਉਂਸਲਰ ਸੀ ਜਿੱਤੇ ਤੁਸੀਂ ਪਰਚਾ ਦਰਜ ਕਰ ਦਿੱਤਾ ਨਾ ਹਾਇਕ ਤੇ ਧੱਕੇ ਨਾਲ ਕਰ ਦਿੱਤਾ ਤੇ ਜਿਹੜੀਆਂ ਉੱਥੇ ਚਿੱਟੀਆਂ ਰੇਤਾ ਚੱਲਦੀਆਂ ਪਰਚਾ ਦਰਜ ਕਰ ਦਿੱਤਾ ਕੋਈ ਗੱਲ ਨਹੀਂ ਤੁਸੀਂ ਕਰਾਤਾ ਜੀ ਅਸੀਂ ਜ਼ਮਾਨਤਾ ਕਰਾਵਾਂਗੇ ਸਰਕਾਰਾਂ ਧੱਕਾ ਕਰਦੀਆਂ ਹੁੰਦੀਆਂ ਮੈਨੂੰ ਪਤਾ ਤੁਸੀਂ ਕੀਤਾ ਕੋਈ ਗੱਲ ਨਹੀਂ ਅਸੀਂ ਚੱਲਾਂਗੇ ਐਮਐਲਏ ਸਾ ਮੈਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਇੱਕ ਵੀਡੀਓ ਕਲਿੱਪ ਜਿਹੜੀ ਅੱਜ ਦੇ ਕੇ ਤੋਰਾਗਾ ਇਥੇ ਔਰ ਮੈਂ ਮੈਨੂੰ ਹੋ ਸਕਦਾ ਕਿ ਮੈਂ ਇਸ ਗੱਲ 'ਚ ਕਲੀਅਰ ਨਹੀਂ ਕਿ ਇਹ ਗੱਲ ਐ ਐਮਐਲਏ ਸਾਹਿਬ ਨੂੰ ਪਤਾ ਆ ਕਿ ਜਾਂ ਨਹੀਂ ਪਤਾ ਕਿਉਂਕਿ ਮੈਂ ਗਲਤ ਗੱਲ ਨਹੀਂ ਕਰਦਾ ਹੁੰਦਾ ਕਿਉਂਕਿ ਇਹ ਗੱਲਾਂ ਕੱਲ ਨੂੰ ਕਲੀਅਰ ਹੋਣੀਆਂ ਨੇ ਮੈਂ ਐਸਐਸਪੀ ਬਟਾਲਿਆ ਨੂੰ ਮੰਗ ਕਰਦਾ ਆਪਦੇ ਮਾਧਿਅਮ ਰਾਈ ਮੀਡੀਆ ਰਾਈ ਕਿ ਉਸ ਕਾਉਂਸਲਰ ਤੇ ਪਰਚਾ ਦੇਣ ਤੋਂ ਬਾਅਦ ਉਹਦੇ ਘਰ ਦੇ ਵਿੱਚ ਦੋ ਉਹਦੀਆਂ ਬੇਟੀਆਂ ਜਿਹਦੀ ਇੱਕ ਦੀ ਉਮਰ 11 ਸਾਲ ਦੂਜੀ ਦੀ 6 ਸਾਲ ਤੇ 2-2.5 ਸਾਲ ਦਾ ਉਹਦਾ ਬੱਚਾ ਤੇ ਉਹਦੀ ਪਤਨੀ ਤੇ ਉਹਦੀ ਮਾਂ ਕੱਲੀ ਜਿਹੜੀ ਉੱਥੇ ਘਰ ਦੇ ਵਿੱਚ ਸੀਗੀ ਤੁਸੀਂ ਕੱਲੀ ਉਸ ਘਰ ਦੇ ਵਿੱਚ ਸੀਗੀ ਜਿਹਦਾ ਤੁਸੀਂ ਐਮ ਐਲ ਐਸ ਉੱਥੇ ਐਸ ਐਸ ਪੀ ਸਾਹਿਬ ਜਿਹੜਾ ਉੱਥੇ ਜਾ ਕੇ ਰਾਤ ਤੁਹਾਡੀ ਪਾਇਲਟ ਜਿਪ ਸੀ ਗਾੜੀ ਲਾ ਕੇ ਤੇ ਪਿੱਛੇ ਹਰਿਆਣਾ ਨੰਬਰ ਸਕੋਰਪੀਓ ਲਾ ਕੇ ਤੇ ਉਹਦੇ ਘਰ ਦੇ ਬਾਹਰ 5 ਮਿੰਟ ਖਲਾਰ ਕੇ ਹੂਟਰ ਬਾਜੀ ਕਰਦੇ ਰਹੇ ਨੇ ਗੁੰਡਾਗਰਦੀ ਕਰਦੇ ਰਹੇ ਨੇ ਮੈਨੂੰ ਪਤਾ ਮੈਂ ਰਾਤ ਉਹਦੀ ਪਤਨੀ ਤੇ ਉਹਦੀ ਮਾਂ ਤੇ ਆਪਣੀ ਮਾਹਮਾਰਗੀ ਭਾਬੀ ਤੇ ਉਹਨਾਂ ਦੀ ਮਾਂ ਨੂੰ ਕਿੱਦਾਂ ਸਾਂਭਿਆ ਰਾਤ ਵਿਚਾਰੀਆਂ ਨੂੰ ਰਲ ਕੇ ਮੈਂ ਤੇ ਉਹਦੇ ਬ੍ਰਦਰ ਇੱਥੇ ਖਲੋਤੇ ਨੇ ਕਿਦਾਂ ਹੌਸਲਾ ਦੇ ਦੇ ਕੇ ਅਸੀਂ ਉਹਨਾਂ ਨੂੰ ਸਾਂਭਿਆ ਰਾਤ ਉਹਦੀ ਮਾਂ ਡਿਪਰੈਸ਼ਨ 'ਚ ਚਲ ਗਈ ਆ ਉਹਦੀ ਮਾਂ ਨੂੰ ਹਾਰਟ ਅਟੈਕ ਆਉਣ ਤੱਕ ਗਿਆ ਜਦੋਂ ਡਰ ਗਈ ਸੀ ਕਿ ਇੱਕ ਪਰਚਾ ਦਰਜ ਹੋਇਆ ਤੇ ਪੰਜ ਵਾਰ ਪੁਲਿਸ ਦੇ ਘਰੋਂ ਨੂੰ ਫੜਨ ਵਾਸਤੇ ਗਈ ਕੀ ਉਹ ਘਰ ਬੈਠਾ ਉਸ ਤੋਂ ਬਾਅਦ ਜਦਾ ਆਂਡਗਵਾਰ 'ਚ ਪਤਾ ਸੀ ਕਦੀ ਉਸ ਮੋੜ ਦੇ ਵਿੱਚ ਗੱਡੀ ਨਹੀਂ ਗਈ ਕਦੀ ਉਧਰ ਆਉਂਦੀ ਐਮਐਲਏ ਸਾਹਿਬ ਦੀ ਗੱਡੀ ਨਹੀਂ ਗਈ ਇੱਥੇ ਸੰਤੋਖਪੁਰ ਦੇ ਲੋਕ ਖਲੋਤੇ ਆ ਕਦੀ ਉੱਥੋਂ ਦੀ ਗੱਡੀ ਨਹੀਂ ਲੰਗੀ ਪਰ ਉਸ ਰਾਤ ਉਹਦੇ ਘਰ ਦੇ ਬਾਹਰ 5 ਮਿੰਟ ਖਲਾਰ ਕੇ ਹੂਟਰ ਬਾਜੀ ਕਰਕੇ ਮੁੜ ਕੇ ਅਗਲੇ ਬੰਨੇ ਇਹਨਾਂ ਦੇ ਨਾਲ ਕੋਈ ਬੰਦਾ ਰਿੰਦਾ ਉਹਦੇ ਘਰ ਚਲੇ ਗਏ 5 ਮਿੰਟ ਹੂਟਰ ਮਾਰ ਕੇ ਉਹਨਾਂ ਨੂੰ ਉੱਥੇ ਜੜਾ ਗੁੰਡਾਗਰਦੀ ਕਰਕੇ ਉਹਨਾਂ ਦੀ ਡਰਾ ਦਿੱਤਾ ਗਿਆ ਉਹਨਾਂ ਨੂੰ ਮੈਂ ਉਹਦੀ ਵੀਡੀਓ ਕਲਿੱਪ ਕੈਮਰੇ ਦੀ ਤੁਹਾਨੂੰ ਮੀਡੀਆ ਵਾਲਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਵੀਡੀਓ ਕਲਿੱਪ ਜ਼ਰੂਰ ਚਲਾਇਓ ਤੇ ਜਵਾਬ ਮੰਗਿਓ ਤੇ ਮੈਂ ਬੇਨਤੀ ਕਰਦਾ ਐਸਐਸਪੀ ਸਾਹਿਬ ਨੂੰ ਕਿ ਉਹ ਗੱਡੀ ਕਿਹੜੀ ਆ ਉਹਦੀ ਸਨਾਖਤ ਕਰਤੇ ਉਸ ਗੱਡੀ ਦੇ ਵਿੱਚ ਹੂਟਰ ਲੱਗਾ ਕੀ ਉਸ ਗੱਡੀ ਕੋ ਪਰਮਿਸ਼ਨ ਆ ਹੂਟਰ ਦੀ ਕੀ ਉਹ ਪਾਇਲਟ ਲਾ ਸਕਦਾ ਆ ਕੀ ਉਹ ਗੱਡੀ ਕੋਲ ਹੋਟਰ ਦੀ ਪਰਮਿਸ਼ਨ ਨਹੀਂ ਤੇ ਉੱਤੇ ਐਫ ਆਈ ਆਰ ਦਰਜ ਕੀਤੀ ਜਾਵੇ ਕਿਸੇ ਦੇ ਘਰ ਦੇ ਬਾਹਰ ਜਾ ਕੇ ਉਹਨਾਂ ਦੀਆਂ ਮਾਵਾਂ ਤੇ ਤੀਆਂ ਭੈਣਾਂ ਨੂੰ ਰਾਤ ਨੂੰ ਧਮਕਾਉਣ ਵਾਲੀ ਵੀਡੀਓ ਦਰਜ ਕੀਤੀ ਜਾਵੇ ਇੱਕ ਮੈਂ ਹੋਰ ਧਿਆਨ ਚ ਗੱਲ ਕਰਨੀ ਚਾਹਦਾ ਸ਼੍ਰੀ ਹਰਗੋਬਿੰਦਪੁਰ ਪੁਲਿਸ ਦੀ ਨਲਾਕੀ ਤੁਹਾਨੂੰ ਗੁਣਾਉਣਾ ਚਾਹੁੰਦਾ ਕਿ ਕਿੱਥੇ ਤੱਕ ਇਹਨਾਂ ਨੇ ਗੁੰਡਾਗਰਦੀ ਕੀਤੀ ਆ ਤੇ ਕੀ ਰਾਜ ਆ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਇੱਕ ਪੁਰਾਣਾ ਸ਼ਰਾਬ ਦਾ ਠੇਕਾ ਚੱਲਦਾ ਹੁੰਦਾ ਸੀਗਾ ਉਸ ਜਗ੍ਹਾ ਦੇ ਉੱਤੇ ਆ ਜੇ ਕੁਝ ਬੰਦਿਆਂ ਨੇ ਮੈਡੀਕਲ ਬਣਾ ਲਿਆ ਉਸ ਮੈਡੀਕਲ ਦੇ ਵਿੱਚ ਐਮਐਲਏ ਸਾਹਿਬ ਦੇ ਬਲਾਕ ਪ੍ਰਧਾਨ ਦਾ ਮੈਡੀਕਲ ਤੇ ਉਹਦੇ ਪਿਛਲੇ ਬੰਨੇ ਇੱਕ ਗਰੀਬ ਬੰਦਾ ਜਿਹੜਾ ਕਟੋ ਘਟ ਬੋਤਾ ਦੀ ਤੇ ਮੈਨੂੰ ਲੱਗਦਾ 20 ਸਾਲ ਤੋਂ ਉੱਥੇ ਰਹਿੰਦਾ ਸੀਗਾ 20 ਸਾਲ ਤੋਂ ਇਹ ਬੰਦਾ ਰੋ ਰੋ ਪੇਟ ਪਟ ਕੇ ਮਰ ਗਿਆ 20 ਸਾਲ ਤੋਂ ਇਹ ਬੰਦਾ ਉੱਥੇ ਰਹਿੰਦਾ ਸੀ ਇਸ ਬੰਦੇ ਦੀ 18 ਸਾਲ ਦੀ ਕੁੜੀ ਕਿੰਨੇ ਸਾਲ ਦੀ ਕੁੜੀ ਵੱਡੀ ਵੱਡੀ ਆ 14 ਸਾਲ ਤੇ ਨਿੱਕੀ ਕਿਹ ਕਿਹ ਉੱਤੋਂ ਥੋੜੀ 11 ਸਾਲ ਉੱਤੋਂ ਤੇਜੀ 9 ਸਾਲ 9 ਸਾਲ ਇਹਦੀ ਪਤਨੀ ਤੇ ਇਹਦੇ ਤਿੰਨਾਂ ਕੁੜੀਆਂ ਦੀਆਂ ਬਾਵਾ ਬਨ ਕੇ ਟਰਾਲੀ ਦੇ ਵਿੱਚ ਸੁੱਟ ਗਏ ਤੇ ਰਾਤ ਇੱਕ ਬੰਦੀ ਦੇ ਬੰਦੀ ਬਣਾ ਕੇ ਕਿਡਨਾਪ ਕਰਕੇ ਲੈ ਕੇ ਬੰਦੀ ਬਣਾ ਕੇ ਰੱਖਿਆ ਤੇ ਪਿਸਤੌਲ ਤਾਨ ਛੜੀ ਇਸ ਬੰਦੇ ਤੇ ਤੇ ਰਾਤ ਇਹਦਾ ਘਰ ਢਾ ਦਿੱਤਾ ਗਿਆ ਚੱਕਣਾ ਚੂਰ ਕਰ ਦਿੱਤਾ ਗਿਆ ਇਸ ਗਰੀਬ ਦਾ ਘਰ ਤੋੜ ਕੇ ਘਰ ਤੁਸੀਂ ਉਹਦਾ ਜਿਉਂਥੇ ਜਲੂਸ ਕੱਢ ਕੇ ਇਸ ਬੰਦੇ ਦਾ ਰੱਖ ਦਿੱਤਾ ਕਿਸ ਲਈ ਕਿ ਤੁਹਾਡੇ ਚਿਹਤੇ ਇਹਦੀ ਜਗ੍ਹਾ ਦੇ ਉੱਤੇ ਕਬਜ਼ਾ ਕਰ ਲੈਣ ਉਹ ਜਗ੍ਹਾ ਨਗਰ ਕੌਂਸਲ ਦਾ ਇਸ ਬੰਦੇ ਦੀ ਇਸ ਬੰਦੇ ਛੋਟੀਆਂ ਛੋਟੀਆਂ ਬੱਚੀਆਂ ਇਸ ਬੰਦੇ ਦੀ ਪਤਨੀ ਰਾਤ ਮੈਨੂੰ ਪਤਾ ਮੈਂ ਕਿਦਾਂ ਉਸ ਧੀ ਨੂੰ ਉਸ ਭੈਣ ਨੂੰ ਆਪਣੀ ਨੂੰ ਬਚਾਇਆ ਉਹ ਜ਼ਹਿਰ ਦੀ ਡੱਬੀ ਲੈ ਕੇ ਆਪਣੇ ਹੱਥ 'ਚ ਤੁਰੀ ਫਿਰਦੀ ਸੀ ਕਿ ਮੈਂ ਠਾਣੇ ਦੇ ਬਾਹਰ ਜਾ ਕੇ ਆਪ ਵੀ ਮਰਨ ਲੱਗੀ ਤੇ ਆਪਣੀਆਂ ਕੁੜੀਆਂ ਨੂੰ ਵੀ ਮਾਰਨ ਲੱਗੀ ਇਹ ਹਾਲਾਤ ਨੇ ਸ਼੍ਰੀ ਹਰਗੋਬਿੰਦਪੁਰ ਦੀ ਪੁਲਿਸ ਦੇ ਇਹ ਹਾਲਾਤ ਨੇ ਛਾਸੀ ਸ਼ਹਿਰ ਦੇ ਇਹ ਹਾਲਾਤ ਨੇ ਆਮ ਆਦਮੀ ਸਰਕਾਰ ਦੇ ਮੈਂ ਬੇਨਤੀ ਕਰੂੰਗਾ ਭਗਵੰਤ ਮਾਨ ਜੀ ਨੂੰ ਕਿ ਤੁਸੀਂ ਬਹੁਤ ਇਮਾਨਦਾਰੀ ਤੇ ਇਨਸਾਫ ਤੇ ਲੋਕਾਂ ਦੇ ਹੱਕ ਤੇ ਸੱਚ ਦੀ ਗੱਲ ਕਰਦੇ ਹੋ ਕਿ ਇਹ ਬੰਦਾ ਨੇਕਾ ਕਿ ਇਸ ਹੱਕ ਕਿਸ ਬੰਦੇ ਨੇ ਦਿੱਤਾ ਭਗਵੰਤ ਮਾਨ ਸਾਹਿਬ ਕਿਸ ਬੰਦੇ ਨੇ ਹੱਕ ਦਿੱਤਾ ਕਿ ਇਹਦੀ 14 ਸਾਲ ਦੀ ਕੁੜੀ ਤੇ 11 ਸਾਲ ਦੀ ਕੁੜੀ ਹੱਥ ਕੰਬੀ ਜਾ ਰਹੇ ਉਸ ਬੰਦੇ ਦੇ ਕੋਲ ਹੁਣ ਵੀ ਘਲੋਤਾ ਨਹੀਂ ਜਾ ਰਹੇ ਉਸ ਬੰਦੇ ਕੋਲ ਤੇ ਤੁਸੀਂ ਉਹਦੀਆਂ ਕੁੜੀਆਂ ਨੂੰ ਬੰਦੀ ਬਣਾ ਕੇ ਲੈ ਕੇ ਪਿੱਛੇ ਪੱਟ ਕੇ ਮਰ ਗਈ ਇਹਦੀ ਪਤਨੀ ਤੇ ਜਲੂਸ ਕੱਢਦਾ ਸਾਰਿਆਂ ਦਾ ਜਲੂਸ ਕੱਢ ਕੇ ਜਿਹੜਾ ਰੱਖ ਦਿੱਤਾ ਤੇ ਉਸ ਬੰਦੇ ਦਾ ਅੱਜ ਪੁਲਿਸ ਜੀ ਆ ਗਿਆ ਪੁਲਿਸ ਕਹਿੰ ਰਿਹਾ ਰਿਪੋਰਟ ਦਿੱਤੀ ਪੁਲਿਸ ਨੇ ਸੁਣੀ ਉਹ ਠਾਣੇ ਦੇ ਕੇ ਆ ਬੰਦੀ ਬਣਾਇਆ ਅੱਜ ਸਵੇਰੇ ਫੇਰ ਇਹਨੂੰ ਮੈਂ ਫੇਰ ਸ਼ਾਮੀ ਦੂਜੇ ਪਰਚਾ ਦਰਜ ਕਰਾਇਆ ਦੇਖ ਫਿਰ ਇਸ ਬੰਦੇ ਨੂੰ ਅੱਜ ਘੁਟਿਆ ਗਿਆ ਇਹਦੀ ਦੁਕਾਨ ਦੇ ਆਕੇ ਫਿਰ ਇਸ ਬੰਦੇ ਨਾਲ ਧੱਕਾ ਕੀਤਾ ਗਿਆ ਤੇ ਜਦ ਇਹ ਜਾਂਦਾ ਆ ਤੇ ਥਾਣੇ ਦਾ ਇੱਕ ਮਲਾਜ਼ਮ ਇਹਨੂੰ ਪੁੱਛਦਾ ਆ ਲੈਣਾ ਕੀ ਆ ਤੂੰ ਜੋ ਲੈਣਾ ਥੋੜਾ ਪਤਾ ਲੈ ਕੇ ਪਾਸੇ ਹੋ ਮੈਂ ਉਸ ਮਲਾਜ਼ਮ ਨੂੰ ਉਸ ਅਫਸਰ ਨੂੰ ਇਹ ਪੁੱਛਣਾ ਚਾਹਣਾ ਕਿ ਤੁਸੀਂ ਤੁਹਾਨੂੰ ਇਸ ਵਰਦੀ ਦੇ ਵਿੱਚ ਤੁਹਾਨੂੰ ਕੀ ਪੰਜਾਬ ਪੁਲਿਸ ਨੇ ਇਹ ਅਧਿਕਾਰ ਦੇ ਦਿੱਤਾ ਵੀ ਤੁਸੀਂ ਕਿਸੇ ਦੀਆਂ ਧੀਆਂ ਭੈਣਾਂ ਨੂੰ ਬੰਦੀ ਬਣਾ ਕੇ ਕਿਹੜਾ ਨਾਬ ਕਰਕੇ ਚੋਕੇ ਜਾ ਕੇ ਬਦੀ ਬਣਾ ਕੇ ਕਿਸੇ ਰੱਖੋ ਕਿਸ ਬੰਦੇ ਨੇ ਤੁਹਾਨੂੰ ਇਹ ਹੱਕ ਦੇ ਦਿੱਤਾ ਗਿਆ ਮੈਂ ਛਿਰਿਆ ਗੁਬਿੰਦਪੁਰ ਦੀ ਰਹਿਣ ਵਾਲੀ ਆ ਐਮਐਲਏ ਸਾਹਿਬ ਮੈਂ ਸਿਰਫ ਤੇਰੇ ਨਾਲ ਗੱਲ ਕਰਦੀ ਆ ਤੂੰ ਸਾਡੇ ਬੱਚੇ ਨਾਲ ਨਜਾਇਜ਼ ਕੀਤੀ ਆ ਤੇ ਤੂੰ ਸਾਨੂੰ ਟਾਈਮ ਦੇ ਦੇ ਤੇਰੇ ਮਾਰ ਮਾਰ ਕੇ ਜੁੱਤੀਆਂ ਸਾਰੀਆਂ ਜਨਾਨੀਆਂ ਤੇਰਾ ਥਿਰ ਦੇਣਾ ਪੋਲਾ ਕਰ ਕੁੱਤਿਆ ਤੈਨੂੰ ਆਪਾਂ ਇਸ ਕਰਕੇ ਨਹੀਂ ਜਿਤਾਇਆ ਪੀ ਤੂੰ ਸਾਡੇ ਨਜਾਇਜ਼ ਬੱਚਿਆਂ ਨੂੰ ਜਾ ਕੇ ਤੇ ਕੁੱਤੇ ਪਰਚੇ ਕਰਾਈ ਜਾਂ ਤੇ ਆਪਣੇ ਆਪ ਨੂੰ ਸੁਧਾਰ ਲੈ ਨਹੀਂ ਤੇ ਤੈਨੂੰ ਫੜ ਕੇ ਲੰਗਾਰ ਕਰ ਦੇਣਾ ਸਾਰੀਆਂ ਬੁੱਡੀਆਂ ਨੇ ਆਉਣਾ ਤੇਰੇ ਦਫ਼ਤਰੇ ਤੈਨੂੰ ਇਸ ਕਰਕੇ ਵੋਟਾਂ ਪਾਈਆਂ ਹੀ ਆ ਕੁੱਤਿਆ ਸ਼ਰਮ ਕਰ ਤੁਹਾਡੇ ਬੱਚੇ ਪੋਲੇ ਪਾਲੇ ਠਾਣਿਆਂ ਦੇ ਵਿੱਚ ਛੱਟੇ ਧੱਕੇ ਖਾਂਦੇ ਘਰੋਂ ਬੇਕਾਰ ਕੋਈ ਨਹੀਂ ਇਹਦੇ ਫੁੱਲ ਨਹੀਂ ਲੱਥ ਜਾਂਦੇ ਨੇ ਨਜਾਇਜ਼ ਕੀਤੀ ਆ ਅੱਜ ਨਾਲ ਸੁਣ ਲੈ ਮੇਲੇ ਸਾਹਿਬ ਬਟ 70 ਜਨਾਨੀਆਂ ਤੇਰੇ ਦਫ਼ਤਰੇ ਆਉਣ ਗਿਆ ਕੋਈ ਬੰਦਾ ਨਾ ਆਊਗਾ ਤੇਰੇ ਨਾਲ ਨਜਿੱਠਣਗੇ ਵੀ ਵੇਖੀ ਤੇਰਾ ਹਾਲ ਕੀ ਬੰਦਾ ਤੇ ਗਾੜੀ ਆਪਣੇ ਆਪ ਨੂੰ ਸੁਧਾਰ ਲੈ ਨਜਿੱਠਣਾ ਮੈਂ ਤੈਨੂੰ ਕਹਿੰਦੀ ਮੇਰੇ ਬੱਚੇ ਤੇ ਵੀ ਨਜਾਇਜ਼ ਪਰਦਾ ਕਰਾ ਜਾ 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 ਬੱਚਿਆਂ ਦਾ ਕਰਦਾ ਮੇਰੇ ਮੁੰਡੇ ਗੱਦੀਆਂ ਥਾੜੇਦਾਰ ਪੰਜੂ ਤੇ ਉਹਨੇ ਜਾਇਜ਼ੀ ਕਰੀ ਜਾਊਗਾ ਮੇਰੇ ਬੱਚੇ ਨਾਲ ਉਹਨੇ ਜਾਇਜ਼ ਕੀਤੀ ਆ ਅਸੀਂ ਇਹਦੇ ਦਫ਼ਤਰ ਜਾ ਕੇ ਨਾ ਦਫ਼ਤਰ ਤੋੜ ਕੇ ਇਹਨੂੰ ਛਿੱਤਰ ਮਾਰ ਕੇ ਆਉਣੇ ਨਹੀਂ ਨਹੀਂ ਦਫ਼ਤਰ ਨਹੀਂ ਸਾਨੂੰ ਲੋੜ ਨਹੀਂ ਤੋੜਨ ਦੀ ਸਿਰਫ ਇਹਦੇ ਨਾਲ ਹੀ ਚੱਟਣਾ ਇਹ ਜਣੇ ਕਹਿੰਦੇ ਨਾ ਖਾ ਲੈਂਦਾ ਕੱਲ ਦਾ ਘਟਾ ਪਾ ਪਾ ਕੇ ਆਪ ਜਿਹਾ ਆਇਆ ਹੈ ਕੁੱਟਿਆ ਮਾਰਿਆ ਲੋ ਕੁੱਟਿਆ ਨੂੰ ਰੱਜ ਕੇ ਨਹੀਂ ਨਹੀਂ ਕੀ ਮੇਰੇ ਬੋਤੇ ਜਿੱਦਾਂ ਹੁੰਦੇ ਕਮਾਈ ਕਰਦਾ ਜੀ ਸੀ ਪੀ ਦੇ ਤੇ ਡਰਾਈਵਰ ਸੀਗਾ ਜਾਂ ਟਰਾਲੀ ਚਲਾਉਂਦਾ ਇਸ ਕਰਕੇ ਅਸੀਂ ਕੀ ਗੱਲ ਟੱਕੇ ਮਾਰਦੇ ਕਹੀਂ ਕਤਲ ਕਰਦੇ ਕਿ ਲੋਕਾਂ ਦੀਆਂ ਕੁੜੀਆਂ ਖਾਡ ਕੇ ਲੈ ਗਿਆ ਮੇਰਾ ਮੁੰਡਾ ਜਿਹਨੇ ਮੇਰੇ ਫੋਟੋ ਨਜਾਇਜ਼ ਪਰਚਾ ਕੀਤਾ ਚਲੋ ਚਲੋ ਚੋ ਕੇ ਜੱਜ ਜਦ ਕਰਕੇ ਇਹਨੂੰ ਕਹੇ ਗੋਲੀ ਮਾਰ ਦੇ ਮੈਨੂੰ ਬੇਸ਼ੱਕ ਪਰ ਮੈਂ ਇੰਨਾ ਹੁਣ ਇੱਕ ਵਾਰੀ ਪੰਗਾ ਲੈ ਕੇ ਰਹਿਣਾ ਹੀ ਹਾਂ ਨਜਾਇਜ਼ ਕੀ ਹੁੰਦਾ ਹੈ ਪਹਿਲਾਂ ਤੇ ਪਤਾ ਕਰਨਾ ਪੈਣਾ ਨਜਾਇਜ਼ ਪਰਚਾ ਕੀ ਕਿ ਜੋ ਗਲਤੀ ਨਾ ਕੀਤੀ ਹੋਵੇ ਤੇ ਉਹਦੇ ਤੇ ਐਫ ਆਈ ਆਰ ਦਰਜ ਹੋ ਜਾਏ ਇਹਦੇ ਵਿੱਚ साफ तो साफ माइनिंग एक्ट लिखे एस डी ओ को परमिशन लो तो काम करो इन्होंने एस डी ओ को परमिशन नहीं ली बिना परमिशन दे इलीगली जोड़ा काम कर रहे थे तो पुलिस ने और माइनिंग डिपार्टमेंट ने अपनी कार्रवाई की थी। सर एक उन्होंने ये भी कहना कि जे एफसी का पर्चा दर्ज हुआ है तो हाल ही में उसमें माइनिंग चल रही है कई पिंड ਇਸ ਸਰਾ ਸਰ ਝੂਠਾ ਹਲਕਾ ਸ਼ਹਿਰ ਗੋਪਤਪੁਰ ਜਿੱਦੋਂ ਵੀ ਮਾਈਨਿੰਗ ਹੁੰਦੀ ਆ ਉਹਦੀ ਅਸੀਂ ਆਪ ਜਾ ਕੇ ਖੁਦ ਉਹਦੇ ਤੇ ਐਫ ਆਈ ਆਰ ਕਰਾਉਂਦੇ ਆ ਤੁਸੀਂ ਦੇਖਿਆ ਹੋਵੇਗਾ ਜਦੋਂ ਮੈਂ ਨਿਊਲੀ ਐਮ ਐਲ ਏ ਦੀ ਸੀਟ ਤੇ ਬੈਠਾ ਸੀ ਤਾਂ ਉਦੋਂ ਵੀ ਇੱਕ ਜੋ ਕ੍ਰੈਸ਼ਰ ਜੀ ਸੀ ਬੀ ਸੀ ਉਹਨੂੰ ਅਸੀਂ ਪਗੜਾਇਆ ਸੀ ਤੇ ਉੱਤੇ ਐਫ ਆਈ ਆਰ ਦਰਜ ਹੋਇਆ ਤੇ ਉਸ ਤੋਂ ਬਾਅਦ ਵੀ ਇੱਕ ਕੇਸ ਸੀਗਾ ਮੜੀ ਪੰਨਵਾ ਤੋਂ ਵੀ ਆਈ ਥਿੰਕ ਠੀਕ ਹੈ ਉਹਨਾਂ ਦੇ ਉੱਤੇ ਵੀ ਪਰਚਾ ਦਰਜ ਹੋਇਆ ਸੀਗਾ ਕਾਫੀ ਇਹੋ ਜਿਹੇ ਜਿਹੜੇ ਇਲੀਗਲ ਮਾਈਨਿੰਗ ਵਾਲੇ ਨੇ ਇਹਨਾਂ ਤੇ ਐਫ ਆਈ ਆਰ ਦਰਜ ਹੋਈਆਂ ਨੇ ਤੋ ਜੋ ਇਲੀਗਲ ਕੰਮ ਕਰੇਗਾ ਉੱਤੇ ਐਫ ਆਈ ਆਰ ਦਰਜ ਹੋਈ ਹੀ ਹੋਏਗੀ ਜਿਵੇਂ ਸਭ ਕਾਉਂਸਲਰ ਤੇ ਜਿਸਦੇ ਤੇ ਪਰਚਾ ਆ ਗੂ ਕਾ ਉਸ ਤੋਂ ਬਾਅਦ ਕਹਿੰਦੇ ਕਿ ਉਹਨਾਂ ਦੇ ਘਰ ਦੇ ਬਾਹਰ ਐਮ ਐਨ ਐ ਸਾਡੀ ਗੱਡੀ ਕਹਿੰਦੇ ਇਹ ਤਸਦੀਕ ਨਹੀਂ ਕਰਦੇ ਪਰ ਜਿਸ ਤਿੱਕਰ ਜਿਪਸੀ ਦੀ ਜੈਸੀ ਕਹਿੰਦਾ ਹਰਿਆਣਾ ਨੂੰ ਦੇ 100 ਕਿਸੀ ਉਹਨਾਂ ਦੇ ਬਾਹਰ ਖੜੀ ਹੋ ਗਏ ਕੋਈ ਡਰਮਾਰ ਦੇ ਉੱਤੇ ਨਹੀਂ ਅ ਦੇਖੋ ਅਸੀਂ ਹਿਸ਼ਾਰ ਪਰ ਤੋਂ ਆਏ ਸੀਗੇ ਉਸ ਦਿਨ ਔਰ ਅਸੀਂ ਆਪਣੇ ਦੋਸਤ ਨੂੰ ਗੁਰਪ੍ਰੀਤ ਸਿੰਘ ਜੀ ਨੂੰ ਡ੍ਰੌਪ ਕਰਨਾ ਸੀਗਾ ਉੱਥੇ ਉਹਨਾਂ ਦੇ ਘਰ ਤੋ ਇੱਕ ਬੱਚਾ ਸੀਗਾ ਪਤਾ ਨਹੀਂ ਮੈਨੂੰ ਕਿਰਾਂ ਦਾ ਸੀ ਉਹ ਉਸ ਟਾਈਮ ਅਸੀਂ ਹਾਰਨ ਮਾਰਿਆ ਸੀ ਇਸ ਤੋਂ ਇਲਾਵਾ ਔਰ ਕੋਈ ਗੱਲ ਨਹੀਂ ਹੋਟਲ ਤੇ ਅਸੀਂ ਮਾਰਦੇ ਨਹੀਂ ਹੋਟਲ ਤਾਂ ਯੂਜ਼ ਹੀ ਬੋਂ ਕੱਟ ਕਰਦੇ ਆ ਇੱਕ ਹੋਰ ਕੇਸ ਦਾ ਦੱਸਿਆ ਉੱਥੇ ਵਿਅਕਤੀ ਖੜਾ ਸੀ ਕਹਿੰਦੇ ਵੀ ਉਹਦਾ ਜਿਹੜਾ ਘਰ ਵਾਲਾ ਉਹ ਜਿਹੜਾ ਧਰਖੇ ਨਾ ਟਾ ਲਿਆ ਉਹਨੂੰ ਵੇਕਾ ਕਰ ਦਿੱਤਾ ਗਿਆ ਉਹਦੀ ਘਰ ਵਾਲੀ ਜਗਾਹ ਜਾਂ ਉਹ ਜਿੱਥੇ ਉਹ ਘਰ ਵਰ ਕਰਦਾ ਸੀ ਉਹ ਜਗਾਹ ਤੇ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਧਰਖੇ ਇਹਦੇ ਬਾਰੇ ਮੈਨੂੰ ਨੋਲੇਜ ਨਹੀਂ ਹੈਗੀ ਤੇ ਜੇ ਨਜਾਇਜ਼ ਕਹੇ ਨੇ ਕਰ ਟਾਇਆ ਤਾਂ ਉਹ ਤਾਂ ਫਿਰ ਮਿਊਨਿਸਪਲ ਕਮੇਟੀ ਨੂੰ ਪਤਾ ਹੋਵੇਗਾ ਵੀ ਕਿੱਦਾਂ ਟਾਇਆ ਕਿਉਂ ਟਾਇਆ ਇਹ ਤੇ ਕਮੇਟੀ ਦਾ ਕੰਮ ਹੈ ਇਹ ਤੇ ਪ੍ਰਧਾਨ ਸਾਹਿਬ ਵੀ ਦੱਸ ਸਕਦੇ ਨੇ ਵੀ ਕਿੱਦਾਂ ਉਹਨਾਂ ਦਾ ਘਰ ਟੱਥਿਆ ਮੈਰੋ ਸਾਹਿਬ ਤੁਸੀਂ ਵੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਦੇਖੀਏ ਕਿਸਤੀਕੇ ਨਾਲ ਉੱਥੇ ਪ੍ਰੈਸ ਕਾਨਫਰੰਸ ਕੀਤੀ ਗਏ ਕਿਸਤੀਕੇ ਦੇ ਨਾਮ ਇਹ ਲਾਵਾ ਮੈਂ बोल ਰਹੀ ਹਾਂ ਇਸ ਤਰ੍ਹਾਂ ਸ਼ਬਦ ਨੂੰ ਬੋਲਿਆ ਗਾ ਲੁੱਟੇ ਕਿ ਤੁਸੀਂ ਇਸ ਮਾਮਲੇ ਨੂੰ ਵੇਖਤ ਕਰੋ ਦੇਖੋ ਮੈਂ ਤੇ ਉਹਨਾਂ ਦੀਆਂ ਗਾਲਾਂ ਨੂੰ ਵੀ ਖਿੜੇ ਮੱਤੇ ਸਵੀਕਾਰ ਕਰਦਾ ਹਾਂ ਤੋਂ ਗਾ ਮੈਂ ਤੇ ਲੈਣਾ ਜਾਂ ਲੈਣਾ ਨਹੀਂ ਮੇਰੀ ਆਦਤ ਹੈ ਜੋ ਚੀਜ਼ ਚੰਗੀ ਲੱਗਦੀ ਹੈ ਉਹ ਲੈ ਲਈ ਦੀ ਹੈ ਜੋ ਚੀਜ਼ ਨਹੀਂ ਚੰਗੀ ਲੱਗਦੀ ਨਹੀਂ ਲਈ ਮੈਂ ਕਿਹਾ ਉਹਨਾਂ ਨੇ ਗਾਲਾਂ ਦਿੱਤੀਆਂ ਮੈਂ ਨਹੀਂ ਲਈਆਂ ਉਹ ਹੁਣ ਜਾ ਕੇ ਪ੍ਰਸ਼ਾਦ ਆਪਣੇ ਘਰ ਬਣ ਦੇਣ ਜਿੱਥੇ ਮਰਜ਼ੀ ਬਣ ਦੇਣ ਉਹ ਉਹਨਾਂ ਦੀ ਜ਼ਿੰਮੇਵਾਰੀ ਹੈ ਬਾਕੀ ਰਹੀ ਗੱਲ ਕਿ ਗੈਰ ਕਾਨੂੰਨੀ ਸੀ ਜਿੱਦਾਂ ਉਹਨਾਂ ਨੇ ਬਿਹੇਵ ਕੀਤਾ ਜਿੱਦਾਂ ਗਾੜੀ ਕੋਲੋਜ ਕੀਤੀ ਉਹਨਾਂ ਤੇ ਕਾਰਵਾਈ ਬਣਦੀ ਹੈ ਤੇ ਕਾਰਵਾਈ ਕਰਾਂਗੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼